ਉਹਨਾਂ ਨੂੰ ਜਿਹੜਾ ਵਾ 1 ਕਰੋੜ 20 ਲੱਖ ਦੇ ਕਰੀਬ ਤੇ ਨਾਲ ਹੀ ਵਾਟਰ ਸਪਲਾਈ ਡਿਪਾਰਟਮੈਂਟ ਦਾ ਉਹਨਾਂ ਦੇ 1 ਕਰੋੜ 25 ਲੱਖ ਦੇ ਕਰੀਬ 2 2 ਕਰੋੜ 45 ਲੱਖ ਦੇ ਕਰੀਬ ਇਹ ਫੰਡ ਜਿਹੜੇ ਜੀ 15ਵਾਂ ਵਿੱਤ ਕਮਿਸ਼ਨ ਮਾਰਾ ਜ਼ਿਲ੍ਹਾ ਪ੍ਰਸ਼ਾਸਨ ਦਾ ਹਿੱਸਾ 10% ਉਹਦੇ ਵਿੱਚੋਂ ਤਜਵੀਜ਼ ਬਣਾ ਕੇ ਭੇਜੀ ਸੀ ਅਸੀਂ ਤੇ ਉਹਦੇ ਵਿੱਚੋਂ ਫੰਡ ਜਿਹੜੇ ਜਾਰੀ ਹੋਏ ਸੀ ਤੇ ਉਹਦੇ ਤਹਿਤ ਜਿਹੜਾ ਵਾ ਅੱਜ ਜਾਰੀ ਕੀਤਾ 45 ਪਿੰਡ ਜੀ 45 75 ਨੂੰ ਅੱਜ ਗਰਦਾਸਪੁਰ ਵਿਧਾਨ ਸਭਾ ਹਲਕੇ ਵਾਸਤੇ ਬਸ ਸਮਝਣਾ ਵੀ ਇੱਕ ਬੇਹੱਦ ਖੁਸ਼ੀ ਦਾ ਸਵਾਗਤ ਅੱਜ ਮੇਰੇ ਨਾਲ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਇੰਨਾ ਦੇ ਸਰਪੰਚ ਸਾਹਿਬਾਨ ਮੈਂਬਰ ਸਾਹਿਬਾਨ ਅੱਜ ਇੱਥੇ ਅਸੀਂ ਇਕੱਠੇ ਹੋਏ ਆ ਔਰ ਜਿਹੜਾ ਭਗਵੰਤ ਮਾਨ ਜੀ ਦੀ ਸਰਕਾਰ ਦਾ ਲੋਕਾਂ ਦੇ ਨਾਲ ਵਾਦਾ ਸੀ ਕਿ ਆਪਾਂ ਲੋਕਾਂ ਦਾ ਸਰਬ ਪੱਖੀ ਵਿਕਾਸ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ ਉਸ ਵਾਦੇ ਨੂੰ ਪੂਰੇ ਕਰਦੇ ਹੋਏ ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ 43 ਪਿੰਡ ਇੱਕ ਤੇ 11 ਪਿੰਡ ਦੂਸਰੇ ਉਹਨਾਂ ਨੂੰ ਤਕਰੀਬਨ ਸਵਾ ਦੋ ਕਰੋੜ ਰੁਪਈਆ ਜਿਹੜਾ ਉਹ ਅੱਜ ਵੰਡਿਆ ਜਾ ਰਿਹਾ ਜਿਹਦੇ ਵਿੱਚ 43 ਪਿੰਡਾਂ ਨੂੰ ਪਿੰਡ ਦੀ ਗਲੀਆਂ ਨਾਲੀਆਂ ਲਈ ਪਾਣੀ ਦੇ ਨਿਕਾਸ ਲਈ ਧਰਮਸ਼ਾਲਾ ਰਿਪੇਅਰ ਲਈ ਸ਼ਮਸ਼ਾਨ ਘਾਟ ਰਿਪੇਅਰ ਲਈ ਤੇ ਹੋਰ ਜਿਹੜੇ ਲੋੜਿੰਦੇ ਕੰਮ ਨੇ ਉਹੜਾ ਵਾਸਤੇ ਤਸੇ ਦਿੱਤੇ ਗਏ ਨੇ ਤੇ 11 ਪਿੰਡਾਂ ਨੂੰ ਪੀਣ ਵਾਲਾ ਸਾਫ ਪਾਣੀ ਜਿਹੜਾ ਦੇਰ ਵਾਸਤੇ तकरीबन 1 ਕਰੋੜ ਤੇ 5 ਲੱਖ ਰੁਪਈਆ ਦੀ ਉਹ ওয়াটার ਸਪਲਾਈ ਤੇ ਸੈਨੀਟੇਸ਼ਨ ডিপਾਰਟਮੈਂਟ ਨੂੰ ਦਿੱਤਾ ਔਰ ਇਹਦੀ ਖੂਬਸੂਰਤੀ ਹੈ ਯਾਰ ਕਿ ਉਹ ਪਿੰਡ ਜਿੱਥੇ ਟੈਂਕੀਆਂ ਨਹੀਂ ਹੈਗੀਆਂ ਲੋਕ ਹੀ ਆਪਣੇ ਘਰਾਂ ਦੇ ਵਿੱਚ 70-70 ਫੁੱਟ ਤੋਂ ਬੋਰ ਕਰਕੇ ਪਾਣੀ ਪੀ ਰਹੇ ਨੇ ਉਹਨਾਂ ਨੂੰ ਚੰਗੀ ਸਿਹਤ ਵਾਸਤੇ ਉਹ ਤਾਂ ਕਿ ਉਹ ਜਿਹੜਾ ਪਾਣੀ ਆ 400 ਫੁੱਟ ਤੋਂ ਆ ਸਕੇ ਉਹਨਾਂ ਪਿੰਡਾਂ ਦੇ ਵਿੱਚ ਬੋਰ ਖਰਾਕੇ ਕੋਠਾ ਪਾਕੇ ਲੋਕਾਂ ਨੂੰ ਪਾਣੀ ਦੀ ਸਪਲਾਈ ਦਿੱਤੀ ਜਾਊਗੀ ਤਾਂ ਕਿ ਲੋਕ ਜਿਹੜੇ ਨੇ ਸਾਫ ਸੁਥਰਾ ਪਾਣੀ ਪੀ ਸਕਣ ਔਰ ਉਹਦੇ ਵਿੱਚ ਜਿਹੜੇ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਛੋਟੇ ਜਿਹਾ ਪਿੰਡ ਹੈ ਮਿਹਨਤ ਕਸ਼ਾ ਦਾ ਪਿੰਡ ਆ ਪੱਠਾ ਕੌਲਣੀ ਜਿੱਥੇ ਕੋਈ ਲੋਕਾਂ ਦੀ ਜ਼ਮੀਨ ਨਹੀਂ ਹੈਗੀ ਲੋਕ ਮਿਹਨਤ ਤੇ ਮਜ਼ਦੂਰੀ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਨੇ ਉੱਥੇ ਤਕਰੀਬਨ 33 ਲੱਖ ਰੁਪਈਆ ਜਿਹੜਾ 33 ਲੱਖ 50 ਹਜ਼ਾਰ ਉੱਥੇ ਤਾਂ ਕਿ ਬੋਰ ਹੋਊਗਾ ਪੋਟਾ ਪਾਉਗਾ ਔਰ ਸਾਰਿਆਂ ਨੂੰ ਪਾਣੀ ਜਿਹੜਾ ਪੀਣ ਦਾ ਮਿਲੇਗਾ ਇਸ ਤਰ੍ਹਾਂ ਪੱਟੀਆਂ ਪੈਂਡਾ ਗੋਤਪੋਖਰ ਦੇ ਨਾਲ ਉੱਥੇ ਵੀ ਬੇਹੰਦ ਕਾਸ਼ ਲੋਕ ਨੇ ਤੇ ਉੱਥੇ ਵੀ ਲੋਕਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ ਉੱਥੇ ਵੀ ਤਕਰੀਬਨ 25 ਲੱਖ ਰੁਪਏ ਦੇ ਨਾਲ ਪਾਣੀ ਦੀ ਜਿਹੜੀ ਸਪਲਾਈ ਆ ਹੋਊਗੀ ਸੋ ਆ ਸਪਟੰਬਰ ਦੇ ਵਿੱਚ ਚੋਰਾ ਹੋਈ ਆ ਜੀ ਪੰਜਾਬ ਦੀ ਆ ਪਹਿਲੀ ਕਿਸ਼ਤ ਅਸੀਂ 47 ਪਿੰਡਾਂ ਨੂੰ ਤਕਰੀਬਨ ਉਹਨਾਂ ਦਾ ਤੁਸੀਂ 2 ਕਰੋੜ ਰੁਪਏ ਦਿੱਤਾ ਸੀਗਾ ਤੇ 47 ਤੋਂ ਬਾਅਦ ਅਜ 43 ਪਿੰਡ ਤੇ 11 ਪਿੰਡ ਹੋਰ ਸਵਾ 2 ਕਰੋੜ ਰੁਪਇਆ ਅੱਜ ਜਿਹੜਾ ਉਹ ਮੰਡਿਆ ਜਾ ਰਿਹਾ ਉਹਦਾ ਕਾਰਨ ਇਹ ਆ ਕਿ ਆម ਆਦਮੀ ਪਾਰਟੀ ਦੀ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਰਵਿੰਦਰ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਦੀ ਸੋਚ ਆ ਕਿ ਆਪਾਂ ਸਮਾਜ ਦੇ ਹਰ ਵਰਗ ਨੂੰ ਵੱਧ ਤੋਂ ਵੱਧ ਸੁੱਖ ਦੇਣਾ ਵੱਧ ਤੋਂ ਵੱਧ ਉਹਨਾਂ ਦੇ ਮਸਲੇ ਹੱਲ ਕਰਨੇ ਨੇ ਔਰ ਉਹਨਾਂ ਦੀ ਜ਼ਿੰਦਗੀ ਨੂੰ ਉਹਨਾਂ ਦਾ ਜੀਵਨ ਪੱਧਰ ਜਿਹੜਾ ਉੱਪਰ ਚੁੱਕਣਾ ਔਰ ਉਹਦੇ ਉੱਤੇ ਅੱਜ ਫੇਰ ਆ ਵੱਡੀ ਰਕਮ ਜਿਹੜੀ ਆ ਸਵਾ ਦੋ ਕਰੋੜ ਰੁਪਏ ਦੀ ਵੰਡੀ ਗਈ ਆ ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਆ ਨਵੰਬਰ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਜੀ ਚੋਣਾ ਹੋਈਆਂ ਤੇ ਆ ਜੂਨ ਮਹੀਨਾ ਦੇ 6 ਮਹੀਨੇ 9 ਮਹੀਨੇ ਦੇ ਵਿੱਚ ਤਕਰੀਬਨ ਸਵਾ 5 ਕਰੋੜ ਰੁਪਈਆ ਗੁਰਦਾਸਪੁਰ ਦੇ ਮidan Sabha ਹਲਕੇ ਦੇ ਵੱਖਰੇ ਵੱਖਰੇ ਪਿੰਡਾਂ ਨੂੰ ਸ਼ੁਰੂ ਹੋ ਗਏ ਜਾ ਗਿਆ ਵਾ ਸੋ ਮੇਰੀ ਇੱਕੋ ਹੀ ਬੇਨਤੀ ਆ ਕਿ ਇਹ ਪੈਸਾ ਜਿਹੜਾ ਉਹ ਤੰਦੇ ਹੀ ਦੇ ਨਾਲ ਠੀਕ ਢੰਗ ਨਾਲ ਲਾਇਆ ਜਾਵੇ ਕੰਮ ਦੇ ਵਿੱਚ ਉਹਦਾ ਕੰਮ ਬਿਆਰੀ ਕੰਮ ਹੋਵੇ ਔਰ ਇਹੋ ਤਰ੍ਹਾਂ ਕਮ ਨੂੰ ਗੁਰੂ ਘਰ ਦੀ ਗੋਲਕ ਸਮਝ ਕੇ ਉਸ ਸ਼ਰਧਾ ਦੇ ਨਾਲ ਲੋਕਾਂ ਦੀ ਸੇਵਾ ਵਾਲੇ ਪੈਸੇ ਜਿਹੜੇ ਨੇ ਲੱਗਣ ਔਰ ਮੈਂ ਬੇਨਤੀ ਕਰੂੰਗਾ ਵੀਡੀਓ ਸਾਹਿਬ ਨੂੰ ਵੀ ਤਾਂ ਕਿ ਉਹਨਾਂ ਦੇ ਸਖਤੀ ਸਾਹਿਬਾ ਨੂੰ ਵੀ ਵੀ ਆਪ ਮੌਕੇ ਤੇ ਜਾਣ ਕੰਮ ਦੀ ਕੁਆਲਿਟੀ ਨੂੰ ਦੇਖਣ ਤਾਂ ਕਿ ਲੋਕਾਂ ਨੂੰ ਜਿਹੜਾ ਪੈਸਾ ਲੱਗਾ ਉਹਦਾ ਸੁੱਖ ਮਿਲ ਸਕੇ ਸਾਰੇ ਕੰਮ 11 ਪਿੰਡਾਂ ਦੇ ਸ਼ੁਰੂ ਕਰਾ ਦਿਓ ਜੀ ਔਰ 2 ਮਹੀਨਿਆਂ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿਓ ਤਾਂ ਕਿ ਲੋਕ ਜਿਹੜੇ ਨੇ ਇਹਦਾ ਫਾਇਦਾ ਲੈ ਸਕਣ